ਚੱਕੀ ਪਤੇ ਅੱਜ ਇਸ ਧਰਤੀ ਤੇ ਆਪਾਂ ਖੜੇ ਆ ਇੱਥੋਂ 4 ਕਿਲੋਮੀਟਰ ਤੇ ਸਤਗੁਰਧੰਨ ਗੁਰੂ ਨਾਨਕ ਦੇ ਪਾਤਸ਼ਾਹ ਜੀ ਦਾ ਪਵਿੱਤਰ ਸਥਾਨ ਸ੍ਰੀ ਕਰਤਾਰਪੁਰ ਸਾਹਿਬ ਆ ਆ ਜਿਹੜੇ ਆ ਪਿੱਛਾ ਦੇਖਦੇ ਆਪਾਂ ਇਹ ੁੱਛੀ ਦਾ ਬੰਦ ਜਿਹੜਾ ਥੱਕੇ ਬਣਾ ਜਿੱਥੇ ਖੜੇ ਆ ਇਹ 50 40 ਤੋਂ 50 ਫੁੱਟ ਦੀਵਾ ਹੋ ਗਿਆ ਇੱਥੋਂ ਟੁੱਟ ਕੇ ਤੇ ਫਿਰ ਸਰਕਾਰ ਜਿਹੜੀ ਆ ਉਹ ਮੇਰਾ ਖਿਆਲ ਥੁੱਤੀ ਪਈ ਆ ਤੇ ਮੈਂ ਗਰਦਾਖਰਪੁਰ ਦੇ ਲੋਕਾਂ ਦਾ ਤੇ ਖਾਸ ਕਰਕੇ ਡੇਰਾ ਬਾਬਾ ਨਾਨਕ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪੀੜਾ ਚੁੱਕਿਆ ਜਿਨ੍ਹਾਂ ਇਹ ਪਾੜਾ ਆ ਉਹ ਪਾੜੇ ਦੇ ਵਿੱਚ ਮਿੱਟੀ ਪਾਈ ਜਾਵੇ ਆ ਟਰਾਈਟਰ ਤੁਸੀਂ ਦੇਖਦੇ ਮੁੰਡੇ ਕਿੰਨੇ ਉਸ਼ਾ ਦੇ ਨਾਲ 5 5 6 6 ਫੁੱਟ ਰੇਤਾ ਸੀ ਚੱਕ ਕੇ ਸਾਰੀ ਇਹਦੇ ਵਿੱਚ ਪਾ ਰਹੇ ਤੇ ਜਿਹੜਾ ਬੰਨਿਆ ਉਹਦੀ ਕਿਉਂਕਿ ਸੈਂਟਰ ਸਰਕਾਰ ਦੀ ਉਹ ਕਸਟਡੀ ਜ਼ਮੀਨ ਵਾਲੀ ਆ ਜਾਂਦੀ ਤੇ ਉਹ ਉਹ ਬਣਾਉਣਗੇ ਪਰ ਫਿਰ ਵੀ ਆ ਇੰਨਾ ਜਿੰਨਾ ਜਿੱਥੇ ਆਪਾਂ ਖੜੇ ਆ ਖਲਾਰਾ ਥੱਲੇੋਂ ਦਿੰਦਾ ਮਿੱਟੀ ਜਿੰਨੀ ਨਿਕਲ ਗਈ ਤੇ ਸ਼ੋਮਨੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲਾਂ ਹੀ ਇਹ ਫੈਸਲਾ ਕੀਤਾ ਗਿਆ ਸੀ ਕਿ ਜਿਹੜੇ ਬੰਨਿਆ ਉਹਨਾਂ ਨੂੰ ਬੰਨਣ ਲਈ ਪਹਿਲਾਂ ਜਿਹੜਾ ਡੀਜ਼ਲ ਉਹ ਮੁਹैया ਕਰਵਾਇਆ ਜਾਊਗਾ ਕਾਵੇਂ ਪਹਿਲਾਂ ਵੀ ਸ਼੍ਰੋਮਣੀ ਗੁਰਦੈਰਾ ਪ੍ਰਬੰਧਕ ਕਮੇਟੀ ਨੇ ਇਹ ਹਿਸਤਾਨ ਦੇ ਕਾਰਜ ਲਈ ਡੀਜ਼ਲ ਜਿਹੜਾ ਆ ਉਹ ਮੁਹੱਈਆ ਕਰਵਾਇਆ ਸੀ ਪਰ ਅੱਜ ਮੈਂ ਚੇਚੇ ਤੌਰ ਤੇ ਪਹੁੰਚਿਆ 10000 ਲੀਟਰ ਡੀਜ਼ਲ ਇਹਨਾਂ ਨੂੰ ਆ ਕਾਰਜ ਕੰਪਲੀਟ ਕਰ ਲੈ ਇਹ ਦਿੱਤਾ ਜਾਊਗਾ ਇਹ ਬਿਨਾਂ ਕਿਸੇ ਭਿੰਨ ਭੇਦ ਦੇ ਕਿਉਂਕਿ ਸ਼੍ਰੋਮਣੀ ਅਕਾਲੀ ਜਨ ਨੇ ਪੀੜਾ ਚੱਕਿਆ ਸੀ ਲਗਾਤਾਰ ਮੋਰੇ ਲੱਗੇ ਸੀ ਤੇ ਅੱਜ ਪੰਜਾਬ ਦੇ ਬੱਖ ਬੱਖ ਖਾਹਾਂ ਤੋਂ ਵੀ ਇਹ ਟਰੈਕਟਰਾਂ ਵਾਲੇ ਆਉਂਦੇ ਆ। ਕੁਝ ਇਥੋਂ ਵੀ ਆਪਣੇ ਜਿਹੜੇ ਜ਼ਿੰਮੇਦਾਰ ਭਰਾ ਆ ਉਹ ਲੱਗੇ ਹੋ ਆ। ਤੇ ਮੈਂ ਸ਼੍ਰੋਮਣੀ ਗੁਰਦਵਾਰਾ ਪਰਵਹੁਤ ਕਮੇਟੀ ਦੇ ਜਥੇਬੰਦ ਚਾਲਕਾਂ। ਜਿੱਥੇ ਵੀ ਇਹ ਕਾਰ ਚੱਲਦੇ ਆ ਉਥੇ ਆਪਣੇ ਜਾਤੀ ਤੌਰ ਤੇ ਵੀ ਪਹੁੰਚਾਂ। ਉਹ ਅੱਜ ਇਹ ਇੱਥੇ ਇਹਨਾਂ ਨੂੰ 10000 ਲੀਟਰ ਦੀ ਹੈ ਜਿਹੜਾ ਜੇ ਲੋਕ ਹੋਰ ਭਾਈ ਹੋਰ ਵੀ ਦੇਵਾਂਗੇ। ਉਸ ਤੋਂ ਬਾਅਦ ਫਿਰ ਫਸਲਾਂ ਦੀ ਜਮੀਨਾਂ ਦੀ ਸਿਧਾਈ ਕਰਨੀ ਆ ਕਾਂਕ ਦੀ ਫਸਲ ਬੀਜਣ ਦਾ ਸਮਾਂ ਆ ਗਿਆ ਉਹਨਾਂ ਲਈ ਵੀ ਡੀਜ਼ਲ ਮਾਈਆ ਕਰਾਵਾਂਗੇ ਤੇ ਕਾਂਕ ਦੇ ਬੀਜ ਵੀ ਵਧੀਆ ਉਹ ਵੀ ਅਸੀਂ ਯਤਨ ਕੀਤਾ ਪ੍ਰਦਾਵ ਦੀ ਟਿੰਟ ਲਾਈ ਆ ਸਸਤਾ ਹੋਣਾ ਦੀ ਕਿ ਯੂਨੀਵਰਸਿਟੀ ਦੇ ਨਾਲ ਤਾਲਮੇਲ ਕਰਕੇ ਅਸੀਂ ਤਕਰੀਬਨ 4000 ਕੁਵੰਤਲ ਕਾਂਕ ਦਾ ਸੋਧਿਆ ਬੀਜ ਜਿਹੜਾ ਆ ਉਹ ਯੂਨੀਵਰਸਿਟੀਆਂ ਤੋਂ ਇਹ ਲੋਕਾਂ ਨੂੰ ਵਾਹੀਆ ਕਰਾਵਾਂਗੇ ਸੋ ਮੈਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ ਵੀ ਆ ਪਿੱਛੇ ਵੀ ਮੈਂ ਹੁਣ ਜਾ ਕੇ ਆਇਆ ਵੱਖ-ਵੱਖ ਜਿਹੜੀਆਂ ਸੰਪਰਦਾਵਾਂ ਜਾਂ ਕੋਈ ਐਨ ਜੀਓ ਤੇ ਆ ਉਹ ਇਹਦੇ ਵਿੱਚ ਆਪਣਾ ਚੋਖਾ ਯੋਗਦਾਨ ਪਾ ਰਹੇ ਆ ਤੇ ਸ਼ੋਮਨੀ ਕਾਲੀਦਲ ਵੀ ਆਪਣਾ ਚੋਖਾ ਯੋਗਦਾਨ ਇਹਨਾਂ ਕਾਰਜਾਂ 'ਚ ਪਾ ਰਿਹਾ ਅੱਜ ਨੇ ਦਿਨ ਹੀ 500 ਟਰੱਕ ਉਹਨਾਂ ਨੇ ਅਚਾਰ ਦਾ ਭੇਜਿਆ ਆ ਫੌਗ ਵਾਲੀ ਮਸ਼ੀਨ 500 ਭੇਜੀ ਆ ਤੇ ਜਿਹੜੇ ਤੰਜ ਕਸਣ ਵਾਲੇ ਲੋਕ ਆ ਇਹ ਤੰਜ ਕਸਣ ਵਾਲੇ ਕਰਦੇ ਦਾ ਕੁਝ ਨਹੀਂ ਸਿਰਫ ਤੰਜੇ ਕੱਸਦੇ ਆ ਕਿ ਜੀ ਸ਼ੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਫੰਡੇ ਮਹਿਆ ਕਰਾ ਰਹੀ ਆ ਆਹ ਘਾਰ ਆ ਰਹੇ ਆ ਫੰਡੇ ਮਹਿਆ ਕਰਾ ਰਹੇ 10000 ਲੀਟਰ ਤੇਲ ਦਾ ਵਾਰਸੋਂ 41000 ਲੀਟਰ ਤੇਲ ਜਿਹੜਾ ਸਾਡਾ ਸਵਧਾਨਪੁਰ ਲੋਧੀ ਦਾ ਬੰਧ ਆ ਜਿੰਦ ਤੱਕ ਲਗਭਗ 32 ਕਿਲੋਮੀਟਰ ਏਰੀਆ ਉਹ ਵੀ ਉਸੇ 41000 ਲੀਟਰ ਤੇਲ ਦੇ ਕੇ ਆਏ ਆ। ਉਹ ਇਹ ਸ਼ੋਮਨੀ ਕਰਦਰਾ ਪ੍ਰਬੰਧਕ ਕਮੇਟੀ ਇਹਦੇ ਭਾਵੇਂ ਵਸੀਲੇ ਥੋੜੇ ਆ। ਪਰ ਇਹ ਇਦਾਂ ਦੇ ਕਾਰਜਾਂ ਦੇ ਵਿੱਚ ਆਪਣਾ ਪੂਰਾ ਜਿਹੜਾ ਦੋ ਦਿਨ ਪਾਉਂਦੀ ਆ ਤੇ ਪੂਰਾ ਚਾਰ ਦਿਨ ਪਾਉਂਦੀ ਰਹੂ। ਸਾਹਿਬ ਕੰਮ ਇਹ ਸਰਕਾਰਾਂ ਦੇ ਹੁੰਦੇ ਆ ਤੇ ਕਰ ਜੱਤੇ ਬੰਦੀਆਂ ਦੀ ਇਹ ਸਰਕਾਰਾਂ ਤਾ ਨੂੰ ਲੱਗਦਾ ਕਿ ਸਾਡਾ ਇੱਕ ਜੁੱਸਾ ਆ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਸਾਨੂੰ ਸਾਰਿਆਂ ਨੂੰ ਕਿ ਜਿਹਲੇ ਪੰਜਾਬ ਦੇ ਲੋਕਾਂ ਨੂੰ ਕੋਈ ਬਿਖਤਾ ਪੈਂਦੀ ਆ ਤੇ ਆਪਾਂ ਇੱਕ ਫੇ ਅਕਸਰੋਂ ਆਖਣ ਪੜਦੇ ਆ ਪੰਜਾਬ ਵਸਤਾ ਗੁਰਾਂ ਦੇ ਨਾਂ ਤੇ ਸਰਕਾਰਾਂ ਦੀ ਲੋਕਾਂ ਨੇ ਪਰਵਾਹ ਹੀ ਨਹੀਂ ਕੀਤੀ ਸਰਕਾਰਾਂ ਦਾ ਸੁਥੀਆਂ ਰਹੀਆਂ ਸੈਂਟਰ ਵਾਲੀ ਵੀ ਪੰਜਾਬ ਵਾਲੀ ਵੀ ਦੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਪਹਿਲੇ ਦਿਨ ਤੋਂ ਹੀ ਇਹਨਾਂ ਕਾਰਜਾਂ ਜੁਟ ਗਏ ਸੀ ਬਾਕੀ ਵੀ ਜਥੇਬੰਦੀਆਂ ਸਾਰੀਆਂ ਇਸ ਕਾਰਜਾਂ ਜੁਟ ਗਈਆਂ ਸੀ ਸਰਕਾਰ ਦਾ ਲੋਕਾਂ ਨੇ ਪਛਾਣ ਛੇਡ ਦਿੱਤੀ ਸਰਕਾਰ ਆਪਣੇ ਆਪ ਵੀ ਪਛਾਣ ਹੋ ਗਈ ਇਹ ਲੋਕ ਕਾਰਜ ਕਰ ਰਹੇ ਤਾਂ ਫਿਰ ਹਨ ਕੀ ਲੋੜ ਆ ਪਰ ਇਹ ਕਾਰਜ ਤਾਂ ਸਰਕਾਰਾਂ ਦੇ ਹੁੰਦੇ ਆ ਕਿ ਸਰਕਾਰ ਨੇ ਚੁੱਪ ਕਰਕੇ ਬਹਿ ਗਈ ਆ ਜਾ ਕੇ ਗੱਲ ਇੱਕ ਦਿਨ ਦਾ ਅਸੈਂਬਲੀ ਦਾ ਚੜਿਆ اجلاس ਉੱਥੇ ਜੋ ਮੈਨੂੰ ਕਹਿਣੀ ਹੋਈ ਆ ਉਹ ਸਾਡੇ ਸਾਰਿਆਂ ਦੇ ਸਾਹਮਣੇ ਰਮਸੇ ਦੇ ਇੱਕ ਜਿਹਦੇ ਜਿਹੜੇ ਲੋਕ ਸੇਵਾ ਲੈ ਕੇ ਲੱਗਿਆ